ਅੱਜ ਅਸੀਂ ਗੁਰਦੁਆਰਾ ਜਿਹੜਾ ਹੈ ਜੀ ਰਾਮਗੜੀਆ ਗੁਰਸਿੱਖ ਸੁਸਾਇਟੀ ਆਫ ਐਡਮਿੰਟਨ, ਉੱਥੇ ਇਕੱਤਰ ਹੋਏ ਆ। ਉਹਦਾ ਕਾਰਨ ਹੈ ਕਿ ਇੰਗਲੈਂਡ ਤੋਂ ਰਾਮਗੜੀਆ ਜਿਹੜੀ ਸਿੱਖ ਕੌਂਸਲ ਆ, ਰਾਮਗੜੀਆ ਕਾਉਂਸਲ ਯੂਕੇ ਤੋਂ ਆਏ ਨੇ ਪਤਵੰਤੇ ਸੱਜਣ, ਜਿਨ੍ਹਾਂ ਦੇ ਵਿੱਚ ਸਰਦਾਰ ਨਰਿੰਦਰਜੀਤ ਸਿੰਘ ਉੱਭੀ ਹੋਰੀ ਨੇ।
ਰਾਮਗੜੀਆ ਕਾਉਂਸਲ ਯੂਕੇ।
ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਇਹ ਹੈ ਜੀ ਵੀ ਜੀ ਆਇਆਂ ਨੂੰ ਤੁਹਾਨੂੰ ਐਡਮਿੰਟਨ ਅਲਬਰਟਾ ਤੇ ਆਉਣ ਤੇ ਸਾਰਿਆਂ ਨੂੰ ਹੀ। ਥੋੜ੍ਹਾ ਜਿਹਾ ਇਸ ਸੰਸਥਾ ਦਾ ਮਨੋਰਥ ਦੱਸੋਗੇ ਜੀ, ਇਹ ਜਿਹੜਾ ਟ੍ਰਿਪ ਹੈ ਤੁਹਾਡਾ ਪਾਰਟਿਕੂਲਰਲੀ ਉਹ ਕਿਹੜੇ ਮੁੱਖ ਕਾਰਨ ਲਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਕਿ ਅੱਜ ਸਾਰੇ ਇੱਥੇ ਸਾਨੂੰ ਲੈਣ ਆਏ ਹੋ। ਅਸੀਂ ਗੁਰੂ ਘਰ ਦੇ ਵਿੱਚ ਪਧਾਰੇ ਹਾਂ। ਸਾਡਾ ਜੋ ਰਾਮਗੜੀਆ ਕਾਉਂਸਲ ਯੂਕੇ ਹੈ, ਇਹ 1972 ਦੇ ਵਿੱਚ ਯੂਕੇ ਦੇ ਵਿੱਚ ਐਸਟੈਬਲਿਸ਼ ਹੋਈ ਸੀ ਤੇ ਇਹਦਾ ਮੇਨ ਮਕਸਦ ਇਹ ਹੈ ਕਿ ਵੀ ਅਸੀਂ ਜੋ ਰਾਮਗੜੀਆ ਕੌਮ ਤੇ ਸਿੱਖੀ ਦਾ ਪਹਿਲੋਂ ਜੋ ਪ੍ਰਚਾਰ ਹੈ, ਉਹ ਅਸੀਂ ਵਧਾਉਣਾ ਚਾਹੁੰਦੇ ਹਾਂ, ਇਕੱਲਾ ਇੰਗਲੈਂਡ ਦੇ ਵਿੱਚ ਨਹੀਂ, ਸਾਰੀ ਦੁਨੀਆ ਤੇ। ਤੇ ਨਾਲ ਹੀ ਅਸੀਂ ਸਾਰੇ ਹੀ ਵਰਲਡ ਵਾਈਡ ਜਿਹੜੇ ਆਪਣੇ ਪਤਵੰਤੇ ਹੈਗੇ, ਉਹਨਾਂ ਦੇ ਨਾਲ ਅਸੀਂ ਆਪਣਾ ਸੰਯੋਗ ਤੇ ਅਸੀਂ ਆਪਣੇ ਉਹਨਾਂ ਦੇ ਨਾਲ ਮੇਲ ਵਰਤਨ ਜਿਹੜਾ ਅਸੀਂ ਕਰਨਾ ਚਾਹੁੰਦੇ ਹਾਂ। ਸਿਰਫ ਇਹ ਕਿ ਅਸੀਂ ਸਿੱਖੀ ਦੇ ਤੌਰ ਤੇ ਤੇ ਰਾਮਗੜ੍ਹੀਆ ਦੇ ਤੌਰ ਤੇ ਅਸੀਂ ਇਹ ਵਧਾਰਾ ਕਰਨਾ ਚਾਹੁੰਦੇ ਹਾਂ ਤੇ ਇਹ ਸਾਡੇ ਲਈ ਬਹੁਤ ਵੱਡਾ, ਅਸੀਂ ਬਹੁਤ ਸ਼ਲਾਘਾਯੋਗ ਹੈ ਕਿ ਅਸੀਂ ਕੈਨੇਡਾ ਵਿੱਚ ਆਏ ਹਾਂ। ਸਭ ਤੋਂ ਪਹਿਲਾਂ ਅਸੀਂ 300 ਸਾਲ ਜੋ ਪਿਛਲੇ ਸਾਲ ਮਨਾਇਆ ਗਿਆ ਸੀ, ਉਹਦੀ ਲੈਗੇਸੀ ਇਹ ਚੱਲ ਰਹੀ ਹੈ ਤੇ 301 ਸਾਲ ਜੋ ਅਸੀਂ ਪ੍ਰੋਗਰਾਮ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਅਸੀਂ ਮਨਾ ਰਹੇ ਹਾਂ ਤੇ ਇਹ ਇਸ ਈਅਰ ਅਸੀਂ ਕੈਨੇਡਾ ਦੇ ਵਿੱਚ ਮਨਾ ਰਹੇ ਹਾਂ ਤੇ ਬਹੁਤ ਹੀ ਉਤਸ਼ਾਹ ਤੇ ਬਹੁਤ ਹੀ ਉੱਦਮ ਦੇ ਨਾਲ ਸਾਰਿਆਂ ਨੇ ਹੀ ਸਾਡਾ ਬਹੁਤ ਆਓ ਭਗਤ ਕੀਤਾ ਹੈ, ਸਾਨੂੰ ਸਾਰਾ ਹੀ ਬਹੁਤ ਸਾਥ ਦਿੱਤਾ ਹੈ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਜੋ ਪ੍ਰੋਗਰਾਮ ਸ਼ੁਰੂ ਹੋਇਆ ਸੀ, ਇਹ ਵੈਨਕੂਵਰ 29 ਤਰੀਕ ਨੂੰ ਅਸੀਂ ਉੱਥੋਂ ਪ੍ਰੋਗਰਾਮ ਆਪਣਾ ਸ਼ੁਰੂ ਕੀਤਾ ਸੀ। ਸਰਦਾਰ ਬਲਬੀਰ ਸਿੰਘ ਜੀ ਚਾਨਾ, ਜੋ ਕਿ ਕੈਨੇਡੀਅਨ ਰਾਮਗੜੀਆ ਸੁਸਾਇਟੀ ਦੇ ਚੇਅਰਮੈਨ ਹਨ, ਤੇ ਉਹਨਾਂ ਦੇ ਨਾਲ ਚਰਨਜੀਤ ਸਿੰਘ ਜੀ, ਜੋ ਇਹਨਾਂ ਦੇ ਸਕੱਤਰ ਸਾਹਿਬ ਹਨ, ਉਹਨਾਂ ਨੇ ਸਾਰਿਆਂ ਨੇ ਹੀ ਸਾਡਾ ਬਹੁਤ ਹੀ ਸਤਿਕਾਰ ਕੀਤਾ ਹੈ। ਸਾਨੂੰ ਕੋਈ ਸ਼ਬਦ ਨਹੀਂ ਹੈ ਜਿਨ੍ਹਾਂ ਦੇ ਵਿੱਚ ਅਸੀਂ ਉਹਨਾਂ ਦਾ ਧੰਨਵਾਦ ਕਰ ਸਕਦੇ ਹਾਂ ਤੇ ਇਹ ਸਾਡੇ ਲਈ ਬਹੁਤ ਹੀ ਸ਼ਲਾਘਾਯੋਗ ਹੈ ਤੇ ਇੰਨੀ ਸਾਡੀ ਆਓ ਭਗਤ ਕੀਤੀ ਹੈ। ਸਾਡੇ ਨਾਲ ਉਹ ਵੀ ਇੱਥੇ ਆਏ ਹਨ, ਕਹਿ ਲਓ ਕਿ ਵੀ ਫੁੱਲਾਂ ਤੇ ਚੱਕ ਕੇ ਸਾਨੂੰ ਇੱਥੇ ਲਾਏ ਹਨ ਤੇ ਸਾਰਾ ਰਸਤੇ ਦੇ ਵਿੱਚ ਜੋ ਪ੍ਰੋਗਰਾਮ ਉਹਨਾਂ ਨੇ ਸਾਨੂੰ ਦਿਖਾਇਆ, ਜੋ ਰੌਕੀਜ਼ ਹੈ, ਉਹਦੇ ਵਿੱਚ ਗਲੇਸ਼ੀਅਰ, ਸਾਰਾ ਪ੍ਰੋਗਰਾਮ ਅਸੀਂ ਦੇਖਿਆ। ਪਰ ਉਸ ਤੋਂ ਪਹਿਲੋਂ ਜਿਹੜੀ ਇਹਨਾਂ ਨੇ ਸਾਡੀ ਆਓ ਭਗਤ ਕੀਤੀ, ਸਾਨੂੰ ਲੁੱਕ ਆਫਟਰ ਕੀਤਾ, ਜੋ ਪ੍ਰੋਗਰਾਮ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਇੰਨੀ ਉਚਿਤ ਪਦਵੀ ਦੇ ਵਿੱਚ ਜਾ ਕੇ ਮਨਾਇਆ ਵੈਨਕੂਵਰ ਦੇ ਵਿੱਚ, ਉਹ ਅਸੀਂ ਉਹਦੇ ਕੋਈ ਸ਼ਬਦ ਨਹੀਂ ਹੈਗੇ ਤੇ ਬਹੁਤ ਹੀ ਅਸੀਂ ਉਹਦੇ ਸ਼ਲਾਘਾਯੋਗ ਹੈ। ਤੇ ਹੁਣ ਅਸੀਂ ਇੱਥੇ ਐਡਮਿੰਟਨ ਆਏ ਹਾਂ। ਸਾਨੂੰ ਪਰਸੋਂ ਅਸੀਂ ਤੁਰੇ ਸੀਗੇ ਵੈਨਕੂਵਰ ਤੋਂ ਤੇ ਕੱਲ੍ਹ ਪਹੁੰਚ ਗਏ ਸੀ ਸ਼ਾਮੀ ਤੇ ਆਉਂਦਿਆਂ ਨੂੰ ਹੀ ਸਾਨੂੰ ਬਹੁਤ ਹੀ ਵਧੀਆ ਸਾਰਿਆਂ ਕੋਲੋਂ ਹੀ ਸਾਥ ਮਿਲਿਆ ਹੈ। ਸਾਰਿਆਂ ਨੇ ਸਾਨੂੰ ਬਹੁਤ ਆਓ ਭਗਤ ਕੀਤਾ ਹੈ ਤੇ ਅੱਜ ਅਸੀਂ ਗੁਰੂ ਘਰ ਮਿਲਵੁੱਡ ਵਿੱਚ ਆਏ ਹਾਂ ਤੇ ਇਹ ਸੱਜਣਾਂ ਦੇ ਨਾਲ ਅਸੀਂ ਆਪਣੀ ਗੁਫ਼ਤਗੂ ਕਰਾਂਗੇ, ਜਿਹੜੇ ਵਿਚਾਰ ਹੈ ਤੇ ਗਾਂਹ ਦੀ ਜੋ ਆਪਾਂ ਕੋਈ ਵੀ ਪ੍ਰੋਗਰਾਮ ਕਰਨਾ ਹੈ, ਕਿਸ ਤਰ੍ਹਾਂ ਆਪਾਂ ਉਲੀਕਣਾ ਹੈ, ਕਿਸ ਤਰ੍ਹਾਂ ਆਪਾਂ ਸੰਬੰਧ ਜੋੜਨੇ ਹਨ, ਕਿਸ ਤਰ੍ਹਾਂ ਆਪਣੀ ਅਗਲੀ ਪਨੀਰੀ ਨੂੰ ਵੀ ਆਪਾਂ ਆਪਣੀ ਉਤਸ਼ਾਹ ਕਰਕੇ ਉਹਨਾਂ ਨੂੰ not just Ramgarhia ਕੌਮ ਦੇ ਨਾਲ ਪਰ ਸਿੱਖੀ ਦੇ ਨਾਲ ਵੀ ਜੋੜਨਾ ਹੈ। ਇਹ ਸਾਡਾ ਉਪਰਾਲਾ ਹੈ ਤੇ ਅਸੀਂ ਸਾਰੇ ਆਪਾਂ ਰਲ ਮਿਲ ਕੇ ਇਹ ਜ਼ਰੂਰ ਕੋਈ ਨਾ ਕੋਈ ਇਹਦਾ ਨਤੀਜਾ ਵੀ ਕੱਢਾਂਗੇ, ਗਾਂਹ ਵੀ ਚੱਲਾਂਗੇ। ਸੋ ਇੰਨਾ ਕਹਿੰਦੇ ਹੋਏ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੁਰਿੰਦਰ ਸਿੰਘ ਹੁੰਜਣ, ਜਿਹੜੇ ਗੁਰਦੁਆਰਾ ਮਿਲਵੁੱਡਸ ਦੇ ਰਾਮਗੜੀਆ ਗੁਰਸਿੱਖ ਸੁਸਾਇਟੀ ਆਫ ਐਡਮਿੰਟਨ ਦੇ ਇਸ ਵੇਲੇ ਮੁੱਖ ਸੇਵਾਦਾਰ ਨੇ, ਤੁਸੀਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਹੈਗਾ ਜੀ ਰਾਮਗੜੀਆ ਕਾਉਂਸਲ ਯੂਕੇ ਦੇ ਨਾਲ ਮਿਲ ਕੇ, ਪਹਿਲਾਂ ਤਾਂ ਜਿਹੜੇ ਸਾਰੇ ਸੱਜਣ ਆਏ ਆ ਉਹਨਾਂ ਨੂੰ ਜੀ ਆਇਆਂ। ਅਸੀਂ ਤੁਹਾਡਾ ਸਮਾਂ ਲੈ ਰਹੇ ਹਾਂ, ਅੱਜ ਇਹ ਪਹਿਲਾਂ ਆਇਆ ਤੇ ਅਜੇ ਉਹਨਾਂ ਨੂੰ ਤੁਸੀਂ ਮੈਨੂੰ ਪਤਾ ਖਾਤਰਦਾਰੀ ਪੂਰੀ ਹੋਣੀ ਆ, ਉਹਦੇ ਲਈ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਅਸੀਂ ਇਹਨਾਂ ਦਾ ਸਾਰੇ ਜਿਹੜਾ ਰਾਮਗੜੀਆ ਕੌਂਸਲ ਦੇ ਡੈਲੀਗੇਟ ਇੱਥੇ ਪਹੁੰਚੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਇਹਨਾਂ ਦੇ ਨਾਲ ਨਾਲ ਇੰਡੀਆ ਤੋਂ ਮਤਾ ਰਾਮ ਧੀਮਾਨ ਜੀ ਵੀ ਆਏ ਹੋਏ ਹਨ ਤੇ ਸਾਡੇ ਵੱਡੇ ਵੀਰ ਕੇਹਰ ਸਿੰਘ ਜੀ ਮਠਾੜੂ ਤੁਹਾਡੇ ਪਿੱਛੇ ਖੜ੍ਹੇ ਹਨ, ਇਹ ਆਏ ਹਨ। ਅਸੀਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਿੱਖੀ ਨੂੰ ਪ੍ਰਫੁੱਲਤ ਕਰਨ ਲਈ, ਜੱਸਾ ਸਿੰਘ ਰਾਮਗੜ੍ਹੀਆ ਦੇ ਹਿਸਟਰੀ ਨੂੰ ਅਗਾਂਹ ਠੀਕ ਤਰੀਕੇ ਨਾਲ ਪ੍ਰਚਾਰ ਕਰਨ ਲਈ ਇਹ ਸਾਰੇ ਅਸੀਂ ਰਲ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਤੇ ਉਮੀਦ ਰੱਖਦੇ ਹਾਂ ਇਹਨਾਂ ਦਾ ਟ੍ਰਿਪ ਵੀ ਕਾਮਯਾਬ ਹੋਊਗਾ ਤੇ ਜਿਹੜੇ ਮੰਤਵ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ ਉਹ ਵੀ ਕਾਮਯਾਬ ਹੋਊਗਾ ਜੀ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।